ਸਾਨੂੰ ਇਸ ਨਗਰ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਵਿੱਚੋਂ ਸਾਨੂੰ ਇੰਨਾ ਪਿਆਰ ਮਿਲਿਆ, ਇੰਨਾ ਸਤਿਕਾਰ ਮਿਲਿਆ ਨਾ, ਬਹੁਤ ਜ਼ਿਆਦਾ, ਅਸੀਂ ਬੋਲ ਕੇ ਵੀ ਬਿਆਨ ਨਹੀਂ ਕਰ ਸਕਦੇ। ਅੱਜ ਸਾਨੂੰ ਪਤਾ ਨਹੀਂ ਕੀ ਸਾਥੋਂ ਬੋਲਿਆ ਵੀ ਨਹੀਂ ਜਾ ਰਿਹਾ। ਇਸ ਨਗਰ ਨਾਲ ਸਾਨੂੰ ਇੰਨਾ ਮੋਹ ਪੈ ਗਿਆ, ਬਹੁਤ ਜ਼ਿਆਦਾ। ਇਹ ਨਗਰ ਨੇ ਸਾਨੂੰ ਮੋਹ ਲਿਆ। ਇਹ ਨਗਰ ਸਾਡਾ ਆਪਣਾ ਹੀ ਹੋ ਗਿਆ। ਇਹ ਨਗਰ ਬੜਾ ਭਾਗਾਂ ਵਾਲਾ, ਜਿਹੜੇ ਗੁਰੂ ਘਰ ਨਾਲ ਜੁੜੇ ਹੋਏ ਨੇ ਨਾ, ਇਹ ਬੜੇ ਪ੍ਰੇਮੀ, ਬਹੁਤ ਵਧੀਆ। ਮਹਾਰਾਜ ਕਿਰਪਾ ਕਰਨ, ਇਦਾਂ ਹੀ ਚੜ੍ਹਦੀਆਂ ਕਲਾਂ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਮਨਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਬਾਰੇ ਜੀ?
ਕਹਿਣਾ ਤਾਂ ਮੈਂ ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣਾ ਤਾਂ ਮੈਂ ਇਹੀ ਚਾਹੁੰਦਾ ਜੀ ਕਿ ਬਾਬਾ ਜੀ ਨੇ ਪਿਛਲੇ ਬਾਰਾਂ ਸਾਲ ਤੋਂ ਲਗਭਗ ਅ, ਦੋ ਹਜ਼ਾਰ ਤੇਰਾਂ ਦੇ ਵਿੱਚ ਬਾਬਾ ਜੀ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਇੱਥੇ ਗ੍ਰੰਥੀ ਸਿੰਘ ਵਜੋਂ ਡਿਊਟੀ ਜੁਆਇਨ ਕੀਤੀ ਸੀ ਤੇ ਬਾਰਾਂ ਸਾਲ ਦਾ ਜਿਹੜਾ ਟਾਈਮ ਇਹਨਾਂ ਨੇ ਬੜਾ ਬੇਦਾਗ ਰਹਿ ਕੇ, ਬੜੇ ਸੋਹਣੇ ਢੰਗ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਬੜੇ ਮਿਲਵਰਤਨ ਦੇ ਨਾਲ ਇਹਨਾਂ ਨੇ ਇੱਥੇ ਡਿਊਟੀ ਨਿਭਾਈ ਹੈ। ਇਹਨਾਂ ਨੇ ਕਦੇ ਵੀ ਪਿੰਡ ਦੇ ਵਿੱਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ, ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜੇ। ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਸੇਵਾਵਾਂ ਨਿਭਾਈਆਂ ਨੇ। ਅਸੀਂ ਬੜਾ ਇਹਨਾਂ ਦਾ, ਸਾਡੇ ਨਾਲ ਇਹ ਭਾਈਆਂ ਵਾਂਗ ਰਹੇ ਨੇ। ਸਾਡਾ ਬੜਾ ਇਹਨਾਂ ਦੇ ਮਨ ਦੇ ਵਿੱਚ, ਸਾਡੇ ਮਨ ਦੇ ਵਿੱਚ ਇਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਨਗਰਾਂ ਦੇ ਵਿੱਚ ਇਹਨਾਂ ਦੇ ਜੇ ਗ੍ਰੰਥੀ ਸਿੰਘ ਹੋਣ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਟਾਈਮ ਧੀ ਭੈਣ ਬਹੂ ਬੇਟੀ ਨੇ ਮੱਥਾ ਟੇਕਣ ਆਉਣਾ ਹੁੰਦਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਥੇ ਰਹਿਣ ਵਾਲੇ ਬੰਦੇ ਦੀ, ਕਿਉਂਕਿ ਇੱਜ਼ਤ ਦਾ ਸਾਂਝੀ ਜਿਹੜਾ ਬੰਦਾ ਹੁੰਦਾ ਹੈ, ਉਹ ਬਹੁਤ ਵੱਡੇ ਕਿਰਦਾਰ ਦਾ ਜਿਹੜਾ ਮਾਲਕ ਹੁੰਦਾ ਹੈ, ਉਹ ਬਹੁਤ ਵੱਡਾ ਗੁਣ ਹੁੰਦਾ ਹੈ, ਉਹ ਬਾਬਾ ਜੀ ਦੇ ਵਿੱਚ ਹੈਗਾ ਹੈ। ਤੇ ਉਸ ਉਸ ਗੁਣ ਕਰਕੇ, ਨਿਮਰਤਾ ਦੇ ਗੁਣ ਕਰਕੇ ਤੇ ਮਿੱਠੇ ਸੁਭਾਅ ਕਰਕੇ, ਸਹਿਣਸ਼ੀਲਤਾ ਕਰਕੇ ਬਾਬਾ ਜੀ ਬੜੇ ਸੁਚੱਜੇ ਢੰਗ ਦੇ ਨਾਲ ਇੱਥੇ ਸੇਵਾਵਾਂ ਨਿਭਾ ਕੇ ਅੱਜ ਅਸੀਂ ਇਹਨਾਂ ਨੂੰ ਸਾਰਾ ਨਗਰ ਬੜੇ ਸਤਿਕਾਰ ਅਦਬ ਦੇ ਨਾਲ ਇਹਨਾਂ ਦੇ ਨਗਰ ਵਿਖੇ, ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੂੰ ਛੱਡਣ ਜਾ ਰਹੇ ਹਾਂ ਜੀ। ਬਾਕੀ ਸੰਗਤ ਵੱਲੋਂ ਅ, ਅਲੱਗ ਤੌਰ ਤੇ ਮਾਣ ਸਤਿਕਾਰ ਹੈ ਤੇ ਅਸੀਂ ਇੱਕ ਐਕਟਿਵਾ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਐਕਟਿਵਾ ਨਵੀਂ ਸਕੂਟਰੀ ਹੈ ਜਿਹੜੀ ਟੌਪ ਮਾਡਲ, ਉਹ ਬਾਬਾ ਜੀ ਨੂੰ ਇੱਕ ਨਿਮਾਣੀ ਜਿਹੀ ਭੇਂਟ ਹੈ, ਇਹਨਾਂ ਦੇ ਸਤਿਕਾਰ ਵਜੋਂ ਇਹਨਾਂ ਨੂੰ ਕਰ ਰਹੇ ਹਾਂ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਤੇ ਸਾਰੀ ਸੰਗਤ ਦੇ ਪਿਆਰ ਔਰ ਸਤਿਕਾਰ ਦਾ ਸਦਕਾ ਜਿਹੜਾ ਇਹ ਸੇਵਾ ਹੋਈ ਹੈ, ਇਹ ਸਤਿਗੁਰਾਂ ਨੇ ਆਪ ਕਰਾਈ ਹੈ, ਸੰਗਤ ਨੇ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿੰਨੇ ਸਾਲ ਬਾਬਾ ਜੀ ਤੁਸੀਂ ਇੱਥੇ ਰਹੇ ਹੋ ਗੁਰਦੁਆਰਾ ਸਾਹਿਬ ਵਿੱਚ?
ਕਰੀਬ ਬਾਰਾਂ ਸਾਲ ਦੇ ਸਮਾਂ ਹੋ ਗਿਆ। ਸੰਗਤ ਨੇ ਜਿਹੜੀ ਸੇਵਾ ਬਖਸ਼ੀ ਹੈ, ਉਹ ਸਤਿਗੁਰਾਂ ਨੇ ਪੂਰੀ ਕਰਾਈ ਹੈ।
ਇਸ ਨਗਰ ਦਾ ਸਾਨੂੰ ਬੜਾ ਪਿਆਰ ਮਿਲਿਆ। ਅੱਜ ਕੁਛ ਕਹਿਣ ਨੂੰ।